ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਦੇ ਵਲੌਗ ਦੀ ਸ਼ੁਰੂਆਤ ਆ ਬੀਬੀ ਸਾਡੀ ਦੇ ਨਾਲ। ਬੀਬੀ ਸਾਡੀ ਦਾ ਚਿਹਰਾ ਸਾਹਮਣੇ ਸਾਡੇ ਬਿਲਕੁਲ ਬੈਠਾ ਹੋਇਆ ਆ ਤੇ ਬੀਬੀ ਨਾਲ ਦੋ ਚਾਰ ਗੱਲਾਂ ਬਾਤਾਂ ਮਾਰਾਂਗੇ। ਬੀਬੀ ਜੀ ਅੱਜ ਬੜੇ ਕੂਲ ਜਿਹੇ ਮੂਡ ਦੇ ਵਿੱਚ ਆ, ਸੋ ਕਰਦੇ ਗੱਲਬਾਤ। ਆਹ ਮੰਮੀ ਨੇ ਦਿੱਤਾ ਇੱਕ ਖੋਲ੍ਹਣ ਨੂੰ, ਇਹ ਮੇਰੇ ਹਿਸਾਬ ਨਾਲ ਬਾਹਰੋਂ ਲਿਆਂਦਾ ਬ੍ਰਦਰ ਨੇ। ਤੇ ਇਹ ਮੇਰੇ ਹਿਸਾਬ ਨਾਲ ਬੀਬੀ ਚਾਕਲੇਟ ਨਾਲ ਚਾਕਲੇਟ ਆਇਆ। ਓਏ ਹੋਏ ਹੋਏ ਹੋਏ, ਕਿਆ ਹੀ ਬਾਤ ਆ। ਲੈ ਬੀਬੀ, ਅੱਜ ਪਹਿਲਾਂ ਤੇਰਾ ਮੂੰਹ ਮਿੱਠਾ ਕਰਾਉਨੇ ਆ। ਆਹ ਚੀਜ਼ਾਂ ਤੇ ਮੰਮੀ ਨੇ ਕੱਢੀਆਂ ਨਹੀਂ, ਇੰਨੀਆਂ ਸੋਹਣੀਆਂ ਟੌਫੀਆਂ ਦੇ। ਬੀਬੀ ਆਹ ਲੈ ਖਾ, ਇਹ ਬਹੁਤ ਸਵਾਦ ਹੁੰਦੀਆਂ ਆ। ਮੰਮੀ, ਇਹ ਕਿਉਂ ਨਹੀਂ ਕੱਢੀਆਂ? ਮੇਰੇ ਜਸਮਨ ਨੂੰ ਦਿੱਤੀਆਂ ਨਹੀਂ, ਦੱਸੋ ਪਹਿਲਾਂ ਮੈਨੂੰ।
ਇੱਕ ਡੱਬਾ ਉਹਦੇ ਲਈ ਦਿੱਤਾ ਆ।
ਦਿੱਤਾ ਆ?
ਹੋਰ ਲੈ।
ਇਹ ਵੀ ਕੱਢ ਕੇ ਦਓ, ਇਹ ਵੀ ਉਹਨੇ, ਹਾਂ, ਇਹ ਵੀ ਜਸਮਨ ਲਈ ਆ, ਮੇਰੇ ਲਈ। ਹੈਂ? ਮੈਂ ਤੇ ਮੈਂ ਕਿਹਾ ਮੇਰੇ ਜਸਮਨ ਨੂੰ ਦਿੱਤਾ ਨਹੀਂ। ਇਹ ਬੀਬੀ ਵਾਧੂ ਆ, ਰੱਖ ਕਿਉਂ ਛੱਡਣਾ, ਜਿੰਨੀ ਮਰਜ਼ੀ ਖਾ ਲੈ, ਫੜ, ਤੇਰੀਆਂ ਹੀ ਆ, ਫੜ। ਖਾ। ਇਹ ਲਿਆਂਦੀਆਂ ਛੋਟੇ ਬ੍ਰਦਰ ਨੇ, ਫੜ ਫੜ। ਆਹੋ, ਦੋਨਾਂ ਨੇ ਲਿਆਂਦੇ ਆ, ਛੋਟੇ ਨੇ ਤੇ ਛੋਟੀ ਦੀ ਘਰ ਦੀ ਨੇ। ਮਤਲਬ ਹੋਰ ਵੀ ਸਮਾਨ ਲਿਆਂਦਾ ਸੀ, ਪਰ ਆਹ ਖਾਣ ਪੀਣ ਲਈ ਜਿਹੜਾ ਸਮਾਨ ਲਿਆ ਤੇ ਮੰਮੀ ਨੇ ਅੱਜ ਮੇਰੇ ਸਾਹਮਣੇ ਖੋਲ੍ਹਿਆ। ਮੈਂ ਕਿਹਾ ਚੱਲ।
ਕਹਿੰਦਾ ਚਾਚੀ ਜਿੱਥੇ ਜਾਂਦੀ ਆ ਨਾ ਉਹ ਨਵਨੀਤ, ਉੱਥੇ ਹੀ ਪਹਿਲਾਂ ਜਸ਼ਮਨ ਵਾਸਤੇ ਖਰੀਦਦੀ ਕੁਛ ਨਾ ਕੁਛ।
ਹਾਂ, ਨਹੀਂ ਨਹੀਂ, ਵਧੀਆ ਵਧੀਆ ਗੱਲ ਆ, ਵਧੀਆ।
ਇੰਨਾ ਵਾਹਿਗੁਰੂ ਦੀ ਕਿਰਪਾ ਨਾਲ ਇੰਨਾ ਪਿਆਰ ਆ ਆਪਸ ਵਿੱਚ ਸਾਰਿਆਂ ਦਾ, ਉਹ ਵੀ ਚਾਚੀ ਚਾਚੀ ਕਰਦਾ ਰਹਿੰਦਾ।
ਹਾਂ, ਨਹੀਂ ਨਹੀਂ, ਬੜਾ ਪਿਆਰ ਆ ਆਪਸ ਵਿੱਚ। ਚਲੋ ਏਦਾਂ ਹੀ ਜ਼ਿੰਦਗੀ ਲੰਘੀ ਜਾਵੇ।
ਏਦਾਂ ਬਣਾਏ ਸੱਚੇ ਪਾਤਸ਼ਾਹ, ਜਿੱਦਾਂ ਸਾਡੇ ਘਰ ਚ ਮਹਾਰਾਜ ਦੀ ਕਿਰਪਾ ਆ, ਸਾਰੇ ਰਲ ਮਿਲ ਕੇ।
ਹਾਂਜੀ।
ਪਿਆਰ ਹੀ ਰੱਖੇ ਮਹਾਰਾਜ।
ਤੇਰਾ ਪਿਆਰ ਤੇ ਮੈਂ ਕੱਢਦਾ ਆ।
ਅੱਛਾ, ਕੱਢ ਲੈ।
ਕਰਦਾ ਮੈਂ ਤੇਰੇ ਨਾਲ ਗੱਲ ਅਜੇ ਤੇ ਮੈਂ ਤੇਰੇ ਨਾਲ, ਤੇਰੇ ਵੱਲ ਤਾਂ ਹੋਣਾ ਮੈਂ ਅਜੇ। ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਕੀ ਜਿੱਦਾਂ ਸਾਡਾ ਪਿਆਰ ਹੈ, ਏਦਾਂ ਸਾਰੇ।
ਸੋ ਇੱਕ ਮੈਂ ਤੁਹਾਡੇ ਨਾਲ ਇਹ ਵੀ ਗੱਲ ਕਰਨੀ, ਚਲੋ ਆਪਣਾ ਫਰਜ਼ ਵੀ ਬਣਦਾ ਕਿਉਂਕਿ ਆਪਾਂ ਨੂੰ ਦੇਖਦੇ ਆ ਸੱਜਣ ਮਿੱਤਰ ਭੈਣ ਭਰਾ। ਸੋ ਅਜੇ ਜੋ ਮਾਹੌਲ ਬਣਿਆ ਪਿਆ ਆ, ਜੋ ਆਪਣਾ ਪਾਕਿਸਤਾਨ ਦਾ ਤੇ ਆਪਣੇ ਇੰਡੀਆ ਦਾ, ਸੋ ਇਹ ਬੜਾ ਇੱਕ ਮੰਦਭਾਗੀ ਜਿਹੀ ਖਬਰ ਹੀ ਆ। ਸੋ ਆਪਾਂ ਚਾਹੁੰਦੇ ਆ ਵੀ ਦੋਹਾਂ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਇਦਾਂ ਹੀ ਕਾਇਮ ਰਵੇ, ਸੋ ਦੋਨਾਂ ਦਾ ਪਿਆਰ ਬਣਿਆ ਰਵੇ। ਤੇ ਪਿਆਰ ਬਣਿਆ ਵੀ ਸੀਗਾ ਤੇ ਬਣਦਾ ਵੀ ਪਿਆ ਸੀਗਾ। ਚਲੋ ਸੌ ਗੱਲਾਂ ਬਾਤਾਂ ਹੋ ਜਾਂਦੀਆਂ, ਹੁਣ ਕੀ ਕਹਿ ਸਕਦੇ ਆ, ਪਰ ਇਹੀ ਆ ਕਹਿਣ ਦਾ ਮਤਲਬ ਕਿ ਦੋਨਾਂ ਪਾਸੇ ਸੁੱਖ ਸ਼ਾਂਤੀ ਰਵੇ। ਕਿਉਂ ਬੀਬੀ?
ਹਾਂ, ਜਾਂਦੇ ਸੀ ਅੱਗੇ ਸਮਾਂ ਪਾਕਿਸਤਾਨ ਜਾਂਦੇ ਸੀ ਇੱਧਰੋਂ।
ਹਾਂ, ਸਹੀ ਗੱਲ।
ਹੁਣ ਕੀ ਗੱਲ ਹੋ ਗਈ ਆ?
ਉਹ ਵੀ ਆਪਣੇ ਤੇ ਇਹ ਵੀ ਆਪਣੇ ਆ। ਕੋਈ ਨਿੱਕੀਆਂ ਮੋਟੀਆਂ ਜਿਹੜੀਆਂ ਗੱਲਾਂ, ਚਲੋ ਉਹਨਾਂ ਨੂੰ ਕਿਸੇ ਤਰੀਕੇ ਨਾਲ ਸੌਰਟ ਆਊਟ ਕਰਨਾ ਚਾਹੀਦਾ ਆ।
ਘਰਾਂ 'ਚ ਵੀ ਹੋ ਜਾਂਦੀਆਂ।
ਹਾਂ, ਤੇ ਪਰ ਐਦਾਂ ਦੇ ਮਤਲਬ ਜੰਗ ਨਹੀਂ ਲੱਗਣੀ ਚਾਹੀਦੀ। ਜੰਗ ਕਿਸੇ ਚੀਜ਼ ਦਾ ਹੱਲ ਨਹੀਂ। ਜਿਨ੍ਹਾਂ ਦੇਸ਼ਾਂ ਵਿੱਚ ਜੰਗ ਲੱਗੀ ਹੈ ਨਾ, ਉਹਨਾਂ ਦੇ ਹਾਲਾਤ ਅੱਜ ਦੇਖਣ ਵਾਲੇ ਆ। ਤੇ ਇਸ ਕਰਕੇ
ਮਾਵਾਂ ਦੇ ਬੱਚੇ, ਭੈਣਾਂ ਦੇ ਵੀਰ।
ਸਹੀ ਗੱਲ।
ਵਿਚਾਰੇ ਹਨਾ, ਉਹ ਉਹਨਾਂ ਦੀ ਕਿੱਦਾਂ
ਦੋਵੇਂ ਪਾਸੇ ਮਾਵਾਂ ਦੇ ਪੁੱਤ ਆ ਹਨਾ, ਜਿਨ੍ਹਾਂ ਨੇ ਜੰਗ ਲੜਨੀ ਫੌਜੀਆਂ ਵੀਰਾਂ ਨੇ, ਉਹ ਵੀ ਦੋਨੇ ਪਾਸੇ, ਉਹ ਵੀ ਕਿਸੇ ਦੇ ਮਾਵਾਂ ਦੇ ਪੁੱਤ ਆ।
ਉਹ ਵਿਚਾਰੇ ਨੌਕਰੀਆਂ ਕਰਨ ਗਏ ਆ।
ਨੌਕਰੀਆਂ ਕਰਨ ਗਏ ਆ। ਸੋ ਇਹ ਮੈਂ ਥੋੜ੍ਹੀ ਜਿਹੀ ਪਹਿਲਾਂ ਗੱਲ ਜ਼ਰੂਰ ਕਰਨੀ ਸੀ ਵਲੌਗ ਦੇ ਸਟਾਰਟਿੰਗ 'ਚ ਵੀ ਮਹਾਰਾਜ ਇਹ ਸੁੱਖ ਸ਼ਾਂਤੀ ਜ਼ਰੂਰ ਰੱਖੇ। ਤੇ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੀ ਅਰਦਾਸ ਹੋਈ ਆ ਕਿ ਮਹਾਰਾਜ ਜਿਹੜਾ ਜੰਗ ਦਾ ਮਾਹੌਲ ਬਣਨ ਡਿਆ ਆ, ਇਹ ਤੇ ਤੁਸੀਂ ਆਪ ਠੰਡ ਵਰਤਾਉਣੀ ਆ। ਇਹ ਅੱਜ ਅਨੰਦਪੁਰ ਸਾਹਿਬ ਮੰਮੀ ਅਰਦਾਸ ਹੋਈ ਕਿ ਮਹਾਰਾਜ ਸੁੱਖ ਸ਼ਾਂਤੀ ਵਰਤਾਇਓ।
ਸਾਹਿਬ ਹੋਈ।
ਅਨੰਦਪੁਰ ਸਾਹਿਬ ਅਰਦਾਸ ਕੀਤੀ ਮਹਾਰਾਜ, ਮਤਲਬ ਜਥੇਦਾਰ ਸਾਹਿਬ ਨੇ ਵੀ ਮਹਾਰਾਜ ਕਿਰਪਾ ਰੱਖਿਓ ਵੀ ਜੰਗ ਜੁੰਗ ਦਾ ਮਾਹੌਲ ਨਾ ਬਣੇ ਇਦਾਂ ਦਾ।
ਅੱਛਾ, ਅੱਛਾ। ਅੱਛਾ, ਅੱਛਾ, ਅੱਛਾ। ਹਾਂ, ਬਸ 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 ਬਸ।
ਸੋ ਆਪਣੀ ਇਹੀ ਅਰਦਾਸ ਹੈ ਕਿ ਦੋਵੇਂ ਦੇਸ਼ਾਂ ਵਿੱਚ ਅਮਨ ਕਾਨੂੰਨ ਨਾ ਬਣਿਆ ਰਵੇ ਤੇ ਸ਼ਾਂਤੀ ਰਵੇ ਤੇ ਸਾਰੇ ਦੋਵੇਂ ਦੇਸ਼ ਹੱਸਣ ਖੇਡਣ ਤੇ ਆਪੋ ਆਪਣੀ ਜ਼ਿੰਦਗੀ।
ਹਾਂਜੀ, ਹਾਂਜੀ। ਦੁਨੀਆ ਠੀਕ ਠਾਕ, ਠੀਕ ਠਾਕ ਰਹੇ ਮਹਾਰਾਜ। ਬਸ ਬਸ। ਬਸ। ਬਸ ਬਸ।
ਬਾਕੀ ਦੋਵੇਂ ਪਾਸੇ ਵਾਹਿਗੁਰੂ ਨੂੰ ਹਨਾ, ਹਰ ਕੋਈ ਹਾਜ਼ਰ ਨਾਜ਼ਰ ਆ ਕੇ ਉਹਦੇ ਅੱਗੇ ਬੇਨਤੀਆਂ ਕਰਨ, ਮਹਾਰਾਜ ਸੁੱਖ ਸ਼ਾਂਤੀ ਬਣੀ ਰਹੇ ਤਾਂ ਆਪੇ ਕਿਰਪਾ ਕਰੂ ਵਾਹਿਗੁਰੂ, ਹੈ ਨਾ।
ਹਾਂ ਹਾਂ, ਕੋਈ ਨਹੀਂ, ਵਾਹਿਗੁਰੂ ਕਰਨ ਵਾਲਾ। ਬਾਕੀ ਚਲੋ ਕਰਦੇ ਹਾਂ ਵਲੌਗ ਦੀ ਸ਼ੁਰੂਆਤ।
ਵਾਹਿਗੁਰੂ। ਹਾਂ।
ਸੋ ਆਪਣਾ ਕਹਿਣ ਦਾ ਮਤਲਬ ਤਾਂ ਇਹ ਸੀਗਾ ਕਿ ਮੈਂ ਕਿਹਾ ਚਲੋ
ਵਾਹਿਗੁਰੂ ਵਾਹਿਗੁਰੂ।
ਇਹ ਚੀਜ਼ਾਂ ਦਾ ਕੋਈ ਨਾ ਜੰਗ ਦਾ ਕੋਈ ਕਿਸੇ ਇਹ ਹੱਲ ਨਹੀਂ ਹੈਗਾ, ਗੱਲਾਂ ਬਾਤਾਂ ਨਾਲ ਹੱਲ ਹੋ ਜਾਂਦੇ ਆ ਬੈਠੇ।
ਹਾਂ ਹਾਂ। ਕੀ ਕਰ ਨਹੀਂ, ਦੁਨੀਆ ਉਧਰ ਉਧਰ ਹੀ ਮਾਰ ਕੇ ਕੀ ਲੈਣਾ?
ਕੀ ਲੈਣਾ, ਸਹੀ ਗੱਲ ਆ।
ਕੀ ਲੈਣਾ, ਕੀ ਮਿਲਣਾ, ਕੀ ਮਿਲਣਾ?
ਬੀਬੀ ਦੀ ਗੱਲ ਕਿੱਡੀ ਸਿਆਣੀ
ਮਾਵਾਂ ਦੇ ਪੁੱਤ ਗਏ ਘਰੋਂ ਕਮਾਈਆਂ ਕਰਨ ਗਏ ਆ, ਤੇ ਇਹ ਮਾੜੀ ਗੱਲ ਹੈ ਨਾ, ਮਾੜੀ ਗੱਲ ਹੈ।
ਕਰਨ ਗਏ, ਸਹੀ ਗੱਲ ਆ ਹਨਾ, ਮਾੜੀ ਗੱਲ ਆ।
ਆਪ ਜਿਹੜੇ ਇਦਾਂ ਦੇ ਉਹ ਆਪ ਚੰਗੇ ਭਲੇ ਆ।
ਹਾਂ ਚਲੋ ਕੁਝ ਕੁ ਬੰਦੇ ਹੁੰਦੇ ਆ ਜਿਨ੍ਹਾਂ ਨੇ ਗਲਤੀ ਕੀਤੀ ਆ, ਉਹ ਵਾਲੀ ਪਹਿਲਗਾਮ ਵਾਲੀ, ਉਹ ਅਸੀਂ ਤੇ ਬਹੁਤ ਨਿੰਦਾ ਕਰਦੇ ਆ ਤੇ ਉਹਨਾਂ ਨੂੰ ਸਜ਼ਾ ਦੇਵੇ, ਮਤਲਬ ਆਮ ਜਨਤਾ ਨੂੰ ਕਿਉਂ ਮਤਲਬ ਕਿ ਤੰਗ ਕਰਨਾ ਹੈ ਹਨਾ।
ਤਾਂ ਲੋ ਆਹੋ, ਪਰ ਆ ਜਿਹੜੇ ਮਾਵਾਂ ਘਰੋਂ ਮਾਵਾਂ ਜਿੱਦਾਂ ਡੀਕਾਂ ਮਾਵਾਂ ਰੱਖਦੀਆਂ, ਅੱਜ ਆਉਣਾ, ਛੁੱਟੀ ਆਉਣਾ ਆਉਣਾ।
ਬਾਕੀ ਸਹੀ ਗੱਲ, ਸਹੀ ਗੱਲ। ਕੀ ਕਰੀ ਜਾਂਦੀ ਤੂੰ?
ਕਰਨਾ ਕੀ, ਬੈਠੇ ਆ, ਟੀਵੀ ਦੇਖਣ ਡਏ ਬੈਠੇ।
ਅੱਛਾ ਜੀ,
ਹਾਂਜੀ, ਤੁਸੀਂ ਕੀ ਕਰਦੇ ਆ?
ਅਸੀਂ ਵੀ ਕਰ ਲਾਂਗੇ ਕੁਛ।
ਕਰ ਲੋ। ਹਾਂ, ਕਰ ਲੋ, ਕੀ ਕਿੱਥੋਂ ਆਏ ਫਿਰਦੇ ਤੁਰਦੇ?
ਕੀ ਕਰ ਲੋ? ਤੈਨੂੰ ਵੀ ਟੌਫੀਆਂ ਦੇਖ ਲੈ ਦੇ ਮਿਲਣ ਦੀਆਂ ਖਾਣ ਨੂੰ, ਮੇਰੇ ਲਈ ਲਿਆਂਦੀਆਂ ਉਹਨੇ, ਨਹੀਂ ਤੇ ਤੈਨੂੰ ਕੌਣ ਪੁੱਛੇ ਏਦਾਂ ਦੀਆਂ ਟੌਫੀਆਂ।
ਆ ਨਾ, ਮੈਨੂੰ ਨਾ ਕੋਈ ਪੁੱਛੇ, ਮੈਂ ਕਿਹਨੂੰ ਪੁੱਛੇ? ਟੋਪੀਆਂ ਮੇਰੇ ਪੋਤੇ ਨੇ ਲਿਆਂਦੀਆਂ, ਕਿਹਨੇ ਲਿਆਂਦੀਆਂ? ਹੈਂ?
ਉਹ ਤੇਰੇ ਲਈ ਨਹੀਂ ਆਈਆਂ।
ਨਾ, ਮੇਰੇ ਲਈ, ਮੇਰੇ ਵੀ ਵਿੱਚੇ ਹੀ ਆ, ਮੈਂ ਕੋਈ ਬਾਹਰ ਆ?
ਤੂੰ ਟੌਫੀਆਂ ਖਾਂਦੀਆਂ ਚੰਗੀ ਲੱਗਦੀ ਏ ਉਮਰ 'ਚ?
ਕਿਉਂ? ਟੋਫੀ ਮੈਨੂੰ ਕੌੜੀਆਂ ਲੱਗਦੀਆਂ, ਮਿੱਠੀਆਂ ਖਾਣ ਨੂੰ ਕੀ ਆ?
ਉਦਾਂ ਤੂੰ ਕਹਿੰਦੀ ਮੈਂ ਠੀਕ ਨਹੀਂ, ਮੈਂ ਉਹ ਨਹੀਂ।
ਆ ਮੈਂ ਆ ਹੁਣ ਤੂੰ ਦੋ ਦੇਤੀਆਂ, ਨਾਲੇ ਹੁਣ ਮਿਹਣੇ ਲੱਗ ਪਿਆ ਮਾਰਨ ਤੂੰ। ਉੱਦਾਂ ਹੀ ਮੇਰੇ ਕੋਲ ਉੱਦਾਂ ਹੀ ਪਈਆਂ।
ਮੇਰੇ ਪੋਤੇ ਨੇ, ਮੇਰੇ ਪੋਤੇ ਨੇ ਲਿਆਂਦੀਆਂ, ਤੇ ਜੇ ਕਿਤੇ ਮੇਰੀ ਘਰ ਵਾਲੀ ਨੇ ਲਿਆਂਦੀਆਂ ਹੁੰਦੀਆਂ ਤਾਂ ਤੂੰ ਤਾਂ ਕਿਹੜਾ ਚੰਗੀਆਂ ਕਹਿਣਾ ਸੀ।
ਆਹੋ। ਨਹੀਂ ਤੂੰ ਕਹਿੰਦਾ, ਨਹੀਂ ਤੂੰ ਕਹਿੰਦਾ ਤੇਰੇ ਲਈ ਨਹੀਂ ਆਉਂਦੀਆਂ, ਮੈਂ ਕਿਹਾ ਸਾਰਿਆਂ ਲਈ ਆ। ਹੈਂ ਓਏ,
ਫੇਰ ਉਹੀ ਗੱਲ।
ਫਿਰ ਉਹ ਗੱਲ। ਚੱਲ ਦੇਖ, ਆ ਗਈ ਆ। ਕਹਿੰਦੀ ਹੁਣੀ ਮੇਰੇ ਮੁੰਡੇ ਕੋਲ ਬੈਠੀ ਕਰੇ ਕੀ ਚੁਗਲੀਆਂ ਕਰਦੀ ਆ।
ਕੀ ਗੱਲ? ਹਾਂ ਦੱਸ, ਨਹੀਂ ਜੇ ਮੈਂ ਆ ਗਈ ਤੇ ਮੇਰਾ ਜੀ ਨਹੀਂ ਕਰਦਾ ਵੀ ਮੈਂ ਵੀ ਲਾਗੇ ਬਹਿ ਜਾ ਕਿਤੇ?
ਹਾਂ, ਨਹੀਂ ਤੇਰਾ ਜੀ ਬਹੁਤ ਕਰਦਾ ਹੈ।
ਦੱਸ। ਹਾਂ,
ਆਣ ਕੇ ਕਿੱਦਾਂ ਦੱਬੀ ਦੱਬੀ ਪੈਰੀਂ ਆਈ ਹੈ। ਹੈਂ, ਦੇ ਤਾਂ ਸਹੀ।
ਮੈਂ ਹੱਦ ਹੋ ਗਈ ਆ। ਮੈਂ ਕਿੱਥੇ ਜਾਵਾਂ
ਤੈਨੂੰ
ਬੀਬੀ
ਦੱਸ, ਮੈਨੂੰ ਤਾਂ ਕੋਈ ਖਲੋਣ ਹੀ ਨਹੀਂ ਦਿੰਦੇ ਕਿਤੇ।
ਚੈਨ, ਦੋ ਘੜੀਆਂ ਚੈਨ ਨਹੀਂ ਆਇਆ ਉੱਥੇ। ਹਾਂ, ਅਜੇ ਅਸੀਂ ਬੈਠੇ ਤਾਂ ਦੱਬੀ ਦੱਬੀ ਪੈਰੀਂ ਅੰਦਰ ਲੰਘ ਆਈ ਆ।
ਆਹੋ ਦਬੀ ਬੀਬੀ ਕਿਤੇ ਮੇਰੇ ਪੁੱਤ ਨੂੰ ਸਿਖਾਉਣ ਨਾ ਦਈ ਹੋਵੇ
ਆਹੋ, ਸਿਖਾਲ ਨਾ ਦਵੇ।
ਨਹੀਂ ਤੇ ਮੇਰਾ ਜੀ ਨਹੀਂ ਕਰਦਾ
ਵੀ ਏਸੀ 'ਚ ਨਾ ਬਹਿ ਜੇ।
ਇੰਨੀ ਇੰਨੀ ਚਲਾਕੋ ਹੈ ਇਹ, ਦੇਖ ਕੇ ਸੜ ਕੇ ਸੁਆਹ ਹੋ ਗਈ।
ਬਹਿਣ ਨੂੰ। ਦੱਸ। ਹਾਏ ਹਾਏ, ਹੁਣ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ? ਮੈਂ ਰਾਤ ਮਨਪ੍ਰੀਤ ਕੋਲ ਆ ਗਈ ਤੇ ਉਹ ਵੀ ਕਹਿੰਦੀ, ਅਮਰਤ ਆ ਮੰਮੀ ਦੇਖ ਲਾ ਆ ਗਈ। ਮੇਰਾ ਜੀ ਨਹੀਂ ਕਰਦਾ ਕਿਸੇ ਕੋਲ ਬਹਿਣ ਨੂੰ।
ਤੂੰ ਤਾਂ ਉਹਦੇ ਨਾਲ ਇੰਨੀਆਂ ਗੱਲਾਂ ਕੀਤੀਆਂ, ਮੈਂ ਦੇਖੀ ਜਾਂਦੀ।
ਆਹੋ ਆਹੋ, ਇਹਨੇ ਵੀਡੀਓ 'ਚ ਵੇਖੀ ਨਾ ਬੀਬੀ।
ਉਹ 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 ਬੜੇ ਧਿਆਨ ਨਾਲ ਲੱਗੀ ਕਿ ਇਹ ਗੱਲਾਂ ਕਰੀ ਗਈ ਹੱਥ ਮਾਰ ਮਾਰ।
ਕਰੀ ਗਈ।
ਇੰਨੀ ਚਲਾਕੋ ਹੈ।
ਮੇਰੇ ਸਾਹ ਤੇਰੀਆਂ ਕੀਤੀਆਂ ਨੇ ਰਾਤ।
ਆਹ ਮੇਰੀਆਂ ਹੀ ਚੁਗਲੀਆਂ ਕਰਦੀਆਂ ਆਈਆਂ ਦੋਨੇ ਜਣੀਆਂ।
ਉਹ ਤਾਂ ਜਿੱਦਣ ਦੀ ਨਾ, ਜਿੱਦਣ ਦੀ ਇਹਦੇ ਨਾਲ ਖਲੋਣ ਲੱਗ ਪਈ ਨਾ ਮਨਪ੍ਰੀਤ, ਤੈਨੂੰ ਪਤਾ ਘਟ ਗਈ ਤੇਰੇ ਨਾਲੋਂ।
ਆਹੋ, ਮੈਨੂੰ ਕੋਈ ਡਰ ਨੀ ਗਾ, ਮੈਨੂੰ ਕੋਈ ਡਰ ਨੀ ਗਾ, ਜੋ ਮਰਜ਼ੀ ਕਰਦੀਆਂ ਰਹਿਣ ਇਹ।
ਬੀਬੀ ਬੀਬੀ
ਮੈਨੂੰ ਨਹੀਂ ਕੋਈ ਡਰ ਡਰ।
ਮੈਂ ਕਿਹਾ 2 ਮਿੰਟ ਏਸੀ 'ਚ ਬਹਿ ਗਿਆ ਇਹਨੂੰ।
ਆਹੋ, ਇਹਦੇ ਦਿਲ 'ਚ ਵੀ ਖਰੇ ਕੀ ਚੁਗਲੀਆਂ ਸਾਡੀਆਂ ਕਰਦੀਆਂ।
ਚੁਗਲੀਆਂ, ਆਹੀ ਗੱਲ ਆ।
ਕਿੱਦਾਂ ਹੌਲੀ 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 ਦੱਬੀ ਦੱਬੀ ਪੈਰੀਂ ਆਈ ਹੈ।
ਤੇ ਮੇਰੀ ਹੁਣ ਤੋਰ ਹੀ ਇਦਾਂ ਦੀ ਹੋ ਗਈ, ਕੀ ਕਰਾਂ ਫਿਰ? ਮੈਂ ਤੁਰਦੀ ਹੌਲੀ ਹੌਲੀ, ਡਿੱਗ ਨਾ ਜਾਵਾਂ, ਡਿੱਗ ਕੇ ਦੋ ਵਾਰੀ ਬਾਂਹ।
ਦੇਖ ਕੇ ਤੈਨੂੰ ਅੱਗ ਲੱਗ ਗਈ ਵੀ ਮੇਰੇ ਮੁੰਡੇ ਕੋਲ ਬੈਠੀ ਹੈ।
ਆਹੋ, ਤੇ ਮੈਂ ਹੁਣ ਫਿਰ ਮੈਨੂੰ ਲੱਗਣੀ ਆ ਵੀ ਮੇਰਾ ਮੁੰਡਾ, ਮੇਰਾ ਮੁੰਡਾ ਹੀ ਨਹੀਂ ਰਿਹਾ।
ਤੇਰਾ ਮੁੰਡਾ ਮੇਰਾ ਕੋਈ ਨਹੀਂ ਲੱਗਦਾ।
ਲੱਗਦਾ, ਪਰ ਉਹ
ਮੈਂ ਪਾਲੇ ਤਾਂ ਮੈਂ ਆ।
ਅੱਛਾ, ਪਾਲੇ। ਦਾਦੀ ਕਹਿੰਦੀ ਮੇਰੇ ਹੀ ਆ, ਮੈਂ ਖਸਮਾਂ ਨੂੰ ਖਾਣਾ ਕੱਖ ਨਹੀਂ ਕੀਤਾ ਇਹਨਾਂ ਲਈ, ਮੈਂ ਨਹੀਂ ਪਾਲਿਆ ਇਹਨਾਂ ਨੂੰ।
ਤੂੰ ਜੰਮੇ ਆ, ਸਿਰਫ ਪਾਲੇ ਲੈ।
ਪਾਲੇ ਬੀਬੀ ਨੇ ਆ।
ਅੱਛਾ।
ਤੂੰ ਹੁਣ ਨਾ ਕਹਿ ਚਾਹੇ ਨਾ ਕਹਿ।
ਹਾਂ, ਕਹਿ ਪਾਲੇ ਆ ਕਿ ਨਹੀਂ ਪਾਲੇ?
ਨਹਾਉਣੇ ਧੋਣੇ, ਗੁੱਟੀਆਂ ਕਰਨੀਆਂ ਮਾਰ ਕੇ।
ਕਹਿੰਦੇ ਇਹਨਾਂ ਨੂੰ ਲਵੇੜੀ ਰੱਖਦੀ ਸੀ।
ਸਕੂਲ ਹੋਰ ਲਵੇੜੀ ਰੱਖ
ਤੇ ਮੈਂ ਕੀ ਕਰਦੀ ਹੁੰਦੀ ਸੀ ਫਿਰ? ਸਾਰਾ ਕੰਮ ਤੇ ਤੁਸੀਂ ਕੀਤਾ,
ਨਹੀਂ, ਕਹਿੰਦੇ ਇਹ ਨਹੀਂ ਸਾਨੂੰ ਗੁੱਟੀਆਂ ਕਰਦੀ।
ਤੂੰ ਘਰ ਦਾ ਕੰਮ ਥੋੜਾ ਸੀ।
ਤੇ ਫਿਰ ਇੱਕੋ ਪਾਸੇ ਹੋਣਾ।
ਕਹਿਣਾ ਮਾਤਾ, ਮੈਂ ਇਹਨਾਂ ਨੂੰ ਦੇਖ ਲੈ ਤੂੰ ਤੇ ਮੈਂ ਘਰ ਦਾ ਕੰਮ ਮੈਂ ਆਪੇ
ਤੇ ਘਰ ਦਾ ਕੰਮ ਕਿੰਨਾ ਔਖਾ ਹੈ, ਮੱਝਾਂ ਰੱਖੀਆਂ।
ਕਰਨਾ ਹੀ।
ਸੁਣਿਓ ਮੇਰੀ ਗੱਲ।
ਆਹੋ, ਕਿੱਦਾਂ ਸੁਣਾਉਂਦੀ ਆ।
ਮੈਂ ਤੇਰੇ ਨਾਲ ਕਰਾਉਂਦੀ ਰਹੀ ਮੱਝਾਂ ਦਾ।
ਕੀ ਕੀਤਾ ਸੀ? ਮੈਂ ਤੇ ਜਦੋਂ ਦੀ ਆ ਗਈ, ਮੱਝਾਂ ਦਾ ਗੋਹਾ ਮੈਂ ਸੁੱਟਾਂ, ਧਾਰਾਂ ਮੈਂ ਕੱਢਾਂ।
ਮੈਂ ਵੀ ਨਾਲ ਹੀ ਲੱਗੀ ਰਹਿੰਦੀ ਰਹੀ ਹਾਂ। ਤੂੰ ਹੁਣ ਕਹਿ ਚਾਹੇ ਨਾ ਕਹਿ।
ਮੇਰੀ ਗੱਲ ਸੁਣ ਲੈ, ਹੁਣ ਤੈਨੂੰ ਮੈਂ ਸੱਚਾਈ ਦੱਸਾਂ।
ਹਾਂ।
ਪੱਠੇ ਮੈਂ ਅੱਗੇ ਵੀ ਖਰੇ ਦੱਸਿਆ ਸੀ ਇੱਕ ਵਾਰੀ, ਮੈਨੂੰ ਹੁਣ ਦਿਮਾਗ 'ਚ ਫਿਰ ਮੁੜ ਮੁੜ ਉਹੀ ਘੁੰਮਦੀਆਂ ਰਹਿੰਦੀਆਂ ਗੱਲਾਂ, ਤਾਂ ਹੀ ਘੁੰਮਦੀਆਂ, ਮੇਰਾ ਦਿਮਾਗ ਇੰਨਾ ਖਰਾਬ ਕੀਤਾ।
ਹਾਂ।
ਅੱਛਾ, ਕੀ ਕੀ, ਉਹ ਮੈਂ ਤੈਨੂੰ ਦੱਸਿਆ ਸੀ ਵੀ 3 ਵਜੇ ਮੱਝਾਂ ਨੂੰ ਸਵੇਰੇ ਸਿਆਲਾਂ ਦੇ ਦਿਨਾਂ 'ਚ ਕਿੰਨਾ ਹਨੇਰਾ ਹੁੰਦਾ।
ਆਹੋ।
ਉਹ ਪੱਠੇ ਪਾਉਣ ਗਜਾਤੀਆਂ ਵੀ ਚੱਲ ਕੁਲਦੀਪ ਨੇ ਸਾਂਭਣੀਆਂ, ਇੱਕ ਦੋ ਦਿਨ ਮੈਂ ਪਾਉਣੀ, ਮੱਝਾਂ ਆਈਆਂ ਵਿਗੜੀਆਂ ਨਾ ਉਹ।
ਆ ਲੈ।
ਅੱਧੀ ਰਾਤੀ ਉਹਨਾਂ ਨੇ ੜੀਂਗਣਾ ਤੇ ਮੈਨੂੰ ਪੱਠੇ ਪਾਉਣੇ ਪੈਣੇ, ਫਿਰ ਮੈਂ ਉੱਠ ਕੇ ਧਾਰਾਂ ਕੱਢਣੀਆਂ, ਫਿਰ ਤੁਹਾਨੂੰ ਸਕੂਲੇ ਘੱਲਣਾ।
ਪਾਈ ਗਈ ਨੇ ਪੱਠੇ ਤੜਕੇ।
ਸਕੂਲੇ ਘੱਲਣਾ।
ਇਹਨਾਂ ਨੇ ਪੱਠੇ ਪਵਾਏ ਪੂਰੇ?
ਸਾਰਾ ਕੁਛ ਮੇਰੇ ਕੋਲ ਕਰਾਇਆ, ਕਿਹੜਾ ਕੰਮ
ਤੇ ਮੈਂ ਵੀ ਕਰਦੀ ਰਹੀ, ਮੈਂ ਕਿਹੜਾ ਨਹੀਂ। ਇਹ ਹੁਣ ਕਵੇ ਚਾਹੇ ਨਾ ਕਵੇ, ਮੈਂ ਇਹਦੇ ਨਾਲ ਪੱਠਿਆਂ ਤੇ ਜਾਂਦੀ ਵੀ ਰਹੀ।
ਤੂੰ ਮੇਰੀ ਮਾਂ
ਬਾਗਾਂ ਚੋਂ ਲਿਆਉਂਦੇ ਰਹੇ ਤੇ ਨਾਲ ਹੀ ਜਾਂਦੀ ਰਹੀ, ਹੁਣ ਨਾ ਕਵੇ ਤਾਂ ਵੱਖਰੀ ਗੱਲ।
ਮੇਰੀ ਮਾਂ ਤੋਂ ਕੰਮ ਕਰਾਇਆ ਨਾ?
ਮੈਂ ਕਿਤੇ ਪਿੱਛੇ ਪੱਠੇ
ਕਰਾਇਆ ਨਾ ਮੇਰੀ ਮਾਂ ਤੋਂ ਕੰਮ?
ਤਾਂ ਕਰਨਾ ਹੀ ਸੀਗਾ, ਜਦ ਦੁੱਧ ਪੀਣਾ ਹੈਗਾ ਤਾਂ ਕਰਨਾ ਹੀ ਸੀਗਾ। ਮੈਂ ਵੀ ਰੱਖੀਆਂ ਹੈਗੀਆਂ ਮੱਝਾਂ।
ਦੁੱਧ ਮੈਂ ਕਿੱਥੋਂ ਪੀਣਾ?
ਇਹ ਤਾਂ ਮਗਰੋਂ ਆਈ।
ਮੱਖਣ ਦਾ ਪੇੜਾ ਏਡਾ ਏਡਾ ਕੱਢ ਕੇ ਇਹਨਾਂ ਨੇ ਖਾਣਾ।
ਖੁਰਾਕ ਇਹਨੇ ਖਾਧੀ ਪੂਰੀ?
ਖਾਧੀ।
ਮੱਖਣ ਮੈਂ ਕੱਢਦੀ ਰਹੀ ਹਾਂ, ਮੈਂ ਖਾਂਦੀ ਤਾਂ ਨਹੀਂ ਰਹੀ।
ਖਾਂਦਾ ਕਿਉਂ?
ਉਹ ਮਰ ਜਾਂਦੀ ਰਹੀ ਖੇਤਾਂ ਦੇ ਵਿੱਚ।
ਹਾਂ, ਉਹ ਨਹੀਂ ਚੇਤਾ।
ਉਹ ਚੇਤਾ ਹੈ ਨਹੀਂਗਾ। ਹਾਂ।
ਇਹਨੂੰ ਕੀ?
ਐਡੀ ਜੀਭ ਨਿਕਲੀ ਹੁੰਦੀ ਬਾਹਰ।
ਮੇਰੀ ਜਾਨ ਆ। ਚੱਲ ਪਾ ਜੱਫੀ ਪਾ ਮੈਨੂੰ।
ਨਹੀਂ, ਮੈਂ ਤੇ ਜੀਭ ਨਿਕਲਣ ਨਹੀਂ ਦਿੱਤੀ, ਮੈਂ ਸਾਰਾ ਕੰਮ ਸਾਂਭ ਲਿਆ ਸੀ।
ਤੂੰ ਦੇਖਣੀ ਕਿਤੇ, ਤੂੰ ਖੇਤਾਂ 'ਚ ਜਾਂਦੀ ਤਾਂ ਦੇਖਣੀ। ਖੇਤਾਂ 'ਚ
ਰੋਟੀ ਲੈ ਕੇ ਜਾਂਦੀ ਨਹੀਂ ਰਹੀ ਮਗਰ? ਰੋਟੀ ਲੈ ਕੇ ਜਾਂਦੀ ਨਹੀਂ ਰਹੀ ਮਗਰ?
ਭਰਾਵਾ, ਇਹ ਨਹੀਂ ਬਾਰੇ ਆਉਂਦੀ, ਇਹ ਨਹੀਂ ਬਾਰੇ ਆਉਂਦੀ।
ਯਾਰ, ਇਹ ਬੀਬੀ, ਮੈਂ ਤੇ ਕਹਿਣਾ ਪਤਾ ਨਹੀਂ ਕਿੱਦਾਂ ਚੁੱਪ ਕਰਕੇ ਬੈਠੀ ਏ ਤੇ
ਆਈ ਦੇਖ ਕਿੱਦਾਂ ਹੌਲੀ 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 ਆਣ ਕੇ ਤੇ ਦਿਲ ਤੇ ਕੀ ਗੱਲਾਂ ਕਰਦੇ, ਇੰਨੀ ਚਲਾਕ।
ਆ ਦੱਸ ਆਪਾਂ।
ਨਹੀਂ, ਆਪ ਚੁਗਲੀਆਂ ਕਰਦੇ ਸੀ ਦੋਨੇ ਸੱਸ ਨੂੰਹ ਰਾਤੀਂ।
ਜਿੱਦਾਂ ਇਹ ਆਪ ਕਰਦੀ ਏ ਨਾ, ਇਹਨੂੰ ਲੱਗਦਾ ਵੀ ਅਸੀਂ ਵੀ ਉਦਾਂ ਦੇ ਹੀ ਆ।
ਕਰਦੇ ਅਸੀਂ ਚੁਗਲੀ
ਆਪਾਂ ਨਹੀਂ ਕਰਦੇ, ਆਪਾਂ ਕਿ ਸਾਫ਼ ਸੁਥਰੇ।
ਸਾਫ਼ ਸੁਥਰੇ ਬਸ।
ਪਾਰੀ ਕਰ।
ਉਹ ਲੈ ਘੜੀ ਕੁ ਚਪਾਰੀ ਬੜੀ ਆ।
ਤੇ ਜਿਹੜੀਆਂ ਚੁਗਲੀਆਂ ਵੀਡੀਓ 'ਚ ਸੁਣ ਲੈਣੀਆਂ ਨੇ ਲਾ ਕੇ ਵੀ ਚੁਗਲੀਆਂ ਕਿਹੜੀਆਂ ਕੀਤੀਆਂ।
ਸੁਣਦੀ ਪਈ, ਉਹਨੂੰ ਸੁਣੀਆਂ ਨਹੀਂ।
ਅੱਛਾ, ਸੁਣੀਆਂ ਨਹੀਂ।
ਉਹਨੂੰ ਆਵਾਜ਼ ਘੱਟ ਆਈ ਆ, ਨਹੀਂ ਤੇ ਟੀਵੀ 'ਚ ਸੁਣਦੀ ਪਈ ਸੀ ਉਹ।
ਆਹੋ।
ਵੀ ਸੁਣੀ ਨਹੀਂ ਨਾ ਗੱਲ, ਗੱਲ ਸੁਣੀ ਨਹੀਂ ਅਸਲ 'ਚ।
ਗੱਲਾਂ ਨਹੀਂ ਸੁਣੀਆਂ ਮੈਨੂੰ।
ਦੇਖਿਆ?
ਉਹਦਾ ਹੱਥ ਮਾਰ ਮਾਰ ਕੇ ਕਰਨ ਡਈ, ਉਹ ਆਪਣੇ ਧਿਆਨ ਰੋਟੀਆਂ ਪਕਾਉਂਦੀ, ਇਹ ਗੱਲਾਂ ਕਰੀ ਗਈ, ਕਰੀ ਗਈ, ਕਰੀ ਗਈ।
ਸਾਰੀ ਉਮਰ ਤੇ ਬਥੇਰਾ ਮੈਨੂੰ ਏਦਾਂ ਦਬਕੇ 'ਚ ਰੱਖਿਆ, ਹੁਣ ਨਾ ਦਬਕਾ ਮਾਰਿਆ ਜਾਏ ਤੇ ਚੰਗੀ ਗੱਲ ਐ।
ਤੂੰ ਹੁਣ ਪਿਛਲੀਆਂ ਗੱਲਾਂ ਨਾ ਪੁੱਟ।
ਤੇ ਮੈਂ ਹੁਣ ਬੀਤੀਆਂ ਤੇ ਮੈਂ ਕੀ ਕਰਾਂ, ਮੈਂ ਦੱਸਣ ਡਈ ਆ।
ਬਸ। ਨਹੀਂ, ਮੈਂ ਪੁੱਟੀ ਕੋਈ ਪਿਛਲੀ ਗੱਲ?
ਕਹਿੰਦਾ ਮੇਰੀ ਦਾਦੀ, ਮੇਰੀ ਦਾਦੀ, ਤੇ ਮੈਂ ਖਸਮਾਂ ਖਾਣੀ ਮਾਂ ਜਿਹੜੀ ਆ ਉਹਦੇ ਵਾਸਤੇ ਹਨਾ।
ਨਹੀਂ ਨਹੀਂ, ਦਾਦੀ ਮਾਂ ਹੈ ਤੂੰ ਜੰਮਣ ਵਾਲੀ, ਮੈਨੂੰ ਪਤਾ ਮਾਵਾਂ ਮਾਵਾਂ ਹੀ ਹੁੰਦੀਆਂ।
ਪਰ ਹੈ ਨਹੀਂ ਮਾਂ, ਹੁਣ ਮਾਂ ਕਿੱਥੇ?
ਦਾਦੀਆਂ ਜਿੰਨਾ ਮਰਜ਼ੀ ਕਰਨ, ਫਿਰ ਵੀ ਮਾਵਾਂ ਮਾਵਾਂ ਹੀ ਹੁੰਦੀਆਂ।
ਹੁਣ ਤੇ ਉਹਦੀ ਘਰ ਦੀ ਆਉਂਦੀ, ਉਹ ਬਹਿ ਜਾਂਦੀ ਲੈ ਕੇ, ਦਾਦੀ ਲੈ ਕੇ ਬਹਿ ਜਾਂਦੀ, ਮੈਂ ਲਾਗੇ ਖਲੋ ਜਾਂਦੇ ਆ ਗਈ।
ਵੀ ਜੱਟ ਚੱਲੇ ਗਰਾਊਂਡ 'ਚ।
ਹਾਂਜੀ। ਗਰਾਊਂਡ ਜਿਹੜੇ ਦਫਾ ਹੋ।
ਟਾਈਮ ਨਹੀਂ ਹੈਗਾ ਮੇਰੇ ਕੋਲ ਇੰਨਾ।
ਚੱਲੇ ਜਾ, ਦਫਾ ਹੋ।
ਤੂੰ ਅੰਦਰ ਕੀ ਕਰਨ ਆਈ ਆ?
ਮੈਂ ਤਾਂ ਆਪਦੇ ਆ ਕੱਪੜੇ ਰੱਖਣ ਆਈ, ਤੂੰ ਕੀ ਕਰਨਾ?
ਮੈਂ ਤੇਰਾ ਨਿਵੇਂ ਖਿਵੇਂ ਲੈਣ ਆਇਆ ਵੀ ਤੂੰ ਕਰਨ ਕੀ ਆਈ ਅੰਦਰ?
ਆ ਕਰਨ ਆਈ, ਮੈਂ ਕੱਪੜੇ ਰੱਖਣ ਆਈ, ਤੂੰ ਦੱਸ ਕੀ ਕਹਿਣਾ? ਚੱਲ ਦਫਾ ਹੋ ਜਿੱਧਰ ਚੱਲਣਾ।
ਮੇਰੇ ਨਾਲ ਪਿਆਰ ਨਾਲ ਬੋਲਿਆ ਕਰ।
ਨਹੀਂ, ਪਿਆਰ ਨਾਲ ਕੋਈ ਨਹੀਂ, ਤੂੰ ਚੱਲ ਜਿੱਧਰ ਜਾਣਾ।
ਆ ਗਿਆ ਫਿਰ ਮੈਂ। ਆ ਗਿਆ ਘਰ ਦੀ ਨੂੰ ਲੈ ਕੇ।
ਆ ਚੱਲ।
ਦੇਖੀ ਤੇਰਾ ਕੀ ਬਣਦਾ ਫਿਰ।
ਲੈ ਆ, ਲੈ ਆ, ਲੈ ਆ, ਲੈ ਆ ਘਰ ਦੀ ਤੇ ਡਰਾਵੇ ਦੇਣਾ ਤੂੰ ਰੋਜ਼ ਮੈਨੂੰ।
ਫਿਰ ਤੂੰ ਚੁੱਪ ਹੋ ਜਾਨੀ ਜੇ ਲਿਆਉਂਦੀ ਆ।
ਮੈਂ ਨੀ ਚੁੱਪ ਹੁੰਦੀ।
ਲਵ you, ਪਾਰੀ ਕਰ।
ਮੈਂ ਚੁੱਪ ਨਹੀਂ ਹੁੰਦੀ।
ਪਾਰੀ ਕਰ।
ਪਾਰੀ ਘੜੀ ਘੜੀ, ਚੱਲ ਉਧਰ। ਪਾਰੀ ਪੜੀ ਉੱਥੇ।
ਕਿੱਦਾਂ ਖਿੱਚਦੀ ਆ, ਤੇਰਾ ਮੇਰੇ ਨਾਲ ਪਿਆਰ ਹੀ ਨਹੀਂ ਹੈਗਾ।
ਆਹ ਦੇਖ ਲਾ।
ਇਹਨੂੰ ਥੱਲੇ ਰੱਖ, ਇਹ ਤੋਂ ਮੈਂ ਡਰਦਾ ਨਹੀਂ ਹੈਗਾ, ਠੀਕ ਆ?
ਤੇ ਘੜੀ ਕੁ ਪਿੱਛੇ ਪਾਰੀ, ਘੜੀ ਪਿੱਛੇ ਪਾਰੀ।
ਪਾਰੀ ਫੇਰ ਪਾਰੀ ਇੱਕ ਐਨਰਜੀ ਬਾਈਟਸ ਆ।
ਹਾਂ, ਐਵੇਂ ਹੀ।
ਇਹ ਫੇਰ ਬੰਦੇ 'ਚ ਐਨਰਜੀ ਆ ਜਾਂਦੀ ਆ।
ਮੁੰਡੇ ਦਾੜੀ ਮੁੰਨੀ ਮੈਨੂੰ ਨੀ ਚੰਗਾ ਲੱਗਦਾ।
ਅੱਛਾ, ਸ਼ੇਪ ਕਰਾ ਦੇਵਾਂ?
ਆਹੋ, ਸ਼ੇਵ ਕਰਾ ਲੈ।
ਫੇਰ ਕਰ।
ਦਾੜੀ ਰੱਖ, ਫੇਰ ਕਰਾਂਗੀ।
ਅੱਛਾ, ਫੇਰ ਕਰਦੇ ਕਰੇਂਗੀ?
ਆਹੋ।
ਨਹੀਂ, ਮੈਂ ਨਹੀਂ ਰੱਖਣੀ ਅਜੇ।
ਆਹੋ, ਫੇਰ।
ਚੱਲ ਮੈਂ ਚੱਲਾਂ ਫੇਰ।
ਜਾ ਜਾ, ਦਫਾ ਹੋ ਜਾ।
ਇਹ ਕਿੰਨਾ ਗੁੱਸੇ 'ਚ ਰਹਿੰਦੀ ਹੈ। ਤੇਰਾ ਜਾ, ਤੈਨੂੰ ਬੁਲਾਉਣਾ ਹੀ ਨਹੀਂ ਕਰਨਾ, ਤੈਨੂੰ ਬੁਲਾਉਣਾ ਹੀ ਨਹੀਂ।
ਚੱਲ ਨਾ ਬੁਲਾ ਤੂੰ, ਜਾ ਕਰ।
ਵੇਖ ਲਾ ਫੇਰ।
ਚੁੱਪ ਕਰਕੇ ਜਾ।
ਮੇਰੇ ਤੋਂ ਬਿਨਾਂ ਪੁੱਛਣਾ ਨਹੀਂ ਕਿਸੇ ਨੇ।
ਜਾ ਜਾ।
ਮੇਰੇ ਤੋਂ ਬਿਨਾਂ ਨਹੀਂ ਕਿਸੇ ਨੇ ਪੁੱਛਣਾ।
ਤਾਂ ਤੂੰ ਪੁੱਛਣਾ ਨਹੀਂ, ਸਾਨ ਕਰਨਾ।
ਗੱਲਾਂ ਕਰਦੀ ਆ। ਚਲੋ ਜੀ, ਗਰਾਊਂਡ 'ਚ ਹੋ ਆਈਏ, ਫਿਰ ਕਰਦੇ ਗੱਲਬਾਤ ਅਗਲੀ। ਤੇ ਮੰਮੀ ਸਾਡੇ ਇੱਧਰ ਲੱਗੇ ਪਏ ਨੇ ਰਸੋਈ ਦੇ ਕੰਮਾਂ ਕਾਰਾਂ ਦੇ ਵਿੱਚ। ਮੰਮੀ, ਆ ਗਿਆ ਮੈਂ ਗਰਾਊਂਡ 'ਚ ਹੋ ਕੇ, ਦੁੱਧ ਵਧੀਆ ਜਿਹਾ ਬਣਾਵਾਂ ਬਾਲਾ, ਮੇਰਾ ਬੱਚਾ ਆ ਗਿਆ ਆ। ਇੱਧਰ ਤੌਲੀ ਹੈ ਨਾ, ਗੱਡੀ ਢੱਕੀ ਆ। ਚੱਲ ਚੱਲ ਚੱਲ, ਟਾਈਮ ਹੈ ਨਹੀਂ ਆ। ਚਲੋ ਚਲੋ, ਸ਼ਾਬਾਸ਼, ਚਲੋ। ਗੇਟ ਬੰਦ ਕਰ ਦਵਾਂ। ਇਹ ਬੰਦਾ ਸਾਡਾ ਗੋਪੀ ਆ, ਮੁੰਡਾ ਪੱਗਾਂ ਵਾਲਾ। ਤੇ ਅੱਜ ਮੈਂ ਕਿਹਾ ਗਰਾਊਂਡ ਦੇ ਵਿੱਚ ਚੱਲੀਏ ਤੇ ਆਪਾਂ ਦੋਨੇ ਅੱਜ ਬੁਲਟ ਤੇ ਚੱਲੇ ਆ। ਸੋ ਘਰ ਦੀ ਨੇ ਅੱਜ ਆਉਣਾ ਨਹੀਂ ਤੇ ਅੱਜ ਅਸੀਂ ਬੁਲਟ ਤੇ ਗੇੜੀ ਮਾਰਾਂਗੇ ਸ਼ਹਿਰ ਮੁਕੇਰੀਆਂ ਦੇ ਵਿੱਚ, ਨਾਲੇ ਮੌਜੂਦਾ ਹਾਲਾਤ ਵੇਖਾਂਗੇ ਕੀ ਆ। ਚਲੋ ਗਾਇਸ।